ling ਕੀ ਤੂ ਪੂਜਾ ਕਰੈ ਸੰਭੁ ਜਾਨ ਪਾਇ ਪਰੈ। ਸੋਈ ਅੰਤ ਦੈਹੈ ਤੇਰੇ ਕਰ ਮੈ ਨਿਕਾਰ ਕੈ।
shiv ਦੇ ਵਿਆਹ shiv ling ਦੀ ਪੂਜਾ ਕਰਦਾ, shiv ਦੀ ਪੂਜਾ ਕਰਨੀ ਸੀ, ਸ਼ੰਭੂ ਦੀ। ਸ਼ੰਭੂ ਦੇਖੋ ਕਿਹਾ, shiv ਨਹੀਂ ਕਿਹਾ ਹੋਇਆ, shiv ਪਹਿਲਾਂ ਕਿਹਾ ਸੀ। ਇਹ ਜਿਹੜਾ ਸਰੀਰ ਹੈ ਉਹਨੂੰ ਜਾਂ ਸ਼ੰਭੂ ਕਹਿ ਦੋ ਜਾਂ ਮਹਾਦੇਵ ਕਹਿ ਦੋ, ਦੋ ਕਹਿ ਸਕਦੇ। ਜਿਹੜਾ ਦੇਹਧਾਰੀ ਹੈ ਜਾਂ ਤਾਂ ਉਹ ਸ਼ੰਭੂ ਹੈ ਜਾਂ ਉਹ ਮਹਾਦੇਵ ਹੈ। ਮਹਾਦੇਵ ਕੋ ਕਹਿਤ ਸਦਾ shiv.
shiv.
ਉਹ ਜਿਹੜਾ ਪਹਿਲਾਂ ਕਿਹਾ ਤੂੰ shiv ਬਣਾਉਣਾ, ਉਹ ਉਹਨੂੰ ਕਿਹਾ ਉਹ shiv ਸਮਝ ਕੇ ਹੀ ਬਣਾਉਂਦਾ ਮਿੱਟੀ ਦਾ। ਉਹ ਤਾਂ ਕਿਹਾ ਵੀ ਮਿੱਟੀ ਦਾ shiv ਬਣਾਉਣਾ, ਤੂੰ shiv ਮੰਨ ਕੇ ਹੀ ਬਣਾ ਰਿਹਾ ਉਹ ਉਹ ਤਾਂ shiv ਲਿਖਿਆ ਉੱਥੇ। ਇੱਥੇ ਜਾਂ ਆਪਣੇ ਕੋਲੋਂ ਕਿਹਾ
ਤਾਂ ਸ਼ੰਭੂ ਹੈ,
ਤਾਂ ਸ਼ੰਭੂ, ਕਿਉਂ ਉਹ ਸ਼ੰਭੂ ਵੀ ਮੰਨਦੇ ਨੇ, ਸ਼ੰਭੂ ਵੀ ਕਹੀ ਜਾਂਦੇ ਨੇ।
shiv ਸ਼ੰਭੂ।
ਸ਼ੰਭੂ ਕਹਿਣਾ ਤਾਂ ਜਾਇਜ਼ ਹੈ, ਮਹਾਦੇਵ ਕਹਿਣਾ ਜਾਇਜ਼ ਹੈ, shiv ਕਹਿਣਾ ਜਾਇਜ਼ ਨਹੀਂ ਹੈ। ਕਿਉਂਕਿ ਜਿਹੜਾ shiv ਹੈ ਉਹ ਜੰਮਣ ਮਰਨ ਚ ਨਹੀਂ ਆਉਂਦਾ,
ਉਹ ਹਰ ਹਰ ਮਹਾਦੇਵ ਕਹਿੰਦੇ ਆ,
ਉਹ ਜੰਮਣ ਮਰਨ ਤੇ ਪਰੇ ਹੈ।
ਹਰ ਹਰ ਮਹਾਦੇਵ ਕਹਿੰਦੇ।
ਹਰ ਹਰ ਮਹਾਦੇਵ ਵੀ ਗਲਤ ਕਹਿੰਦੇ ਨੇ। ਹਰ ਤਾਂ ਮਹਾਦੇਵ ਹੈ ਉਹ, ਪਰ ਉਹ ਦੇਵ ਹੈ, ਦੇਵਤਾ ਨਹੀਂ। ਅੰਤਰਦੇਵ ਤਾਂ ਹੀ ਕਿ ਹਰ ਵੀ ਅੰਦਰ ਹੈ, ਦੇਵ ਵੀ ਅੰਦਰ ਹੈ। ਅੰਦਰ ਵਾਲੇ ਨੂੰ ਹਰ ਹਰ ਮਹਾਦੇਵ ਕਹਿੰਦੇ ਨੇ। ਜੇ ਹਰ ਹਰ ਮਹਾਦੇਵ ਹੈ ਤਾਂ ਉਹ shiv ਨਹੀਂ ਹੈ ਫਿਰ, ਜਿਹੜਾ ਤੁਸੀਂ ਕਹਿੰਦੇ ਦੇਹਧਾਰੀ ਨਹੀਂ ਹੈ। ਹਰ ਤਾਂ ਹਿਰਦੇ 'ਚ ਹੈ, ਜਬ ਹਰ ਹਿਰਦੇ ਮਾਹੇ। ਇਹ ਕਰੈਕਸ਼ਨਾਂ ਕੀਤੀਆਂ ਨੇ ਆਦਿ ਵਿੱਚ। ਹਰ ਹਰ ਮਹਾਦੇਵ ਲਫ਼ਜ਼ ਜਾਇਜ਼ ਹੈ, ਲੇਕਿਨ ਉਹ ਦੇਹਧਾਰੀ ਨਹੀਂ। ਆਦਮੀ ਨੂੰ ਨਹੀਂ ਕਹਿ ਸਕਦੇ ਜਿਹਨੇ ਜਨਮ ਲਿਆ ਹੋਇਆ। ਉਹ ਜਿਹੜਾ ਮੂਲ ਹੈ ਉਹਨੂੰ ਕਹਿ ਸਕਦੇ ਹਾਂ ਹਰ ਹਰ ਮਹਾਦੇਵ। ਜਪ ਹਰ ਹਿਰਦੇ ਮਾਹੇ, ਉਹ ਸਾਨੂੰ ਜਪ ਜਿਹੜਾ ਤੇਰੇ ਹਿਰਦੇ 'ਚ ਹੈ, ਉਹ ਸਾਨੂੰ ਨਾ ਜਪ ਜਿਹਦੀ ਮੂਰਤੀ ਬਣਾਈ ਹੋਈ ਹੈ। ਇਹ ਕਰੈਕਸ਼ਨਾਂ ਕੀਤੀਆਂ ਹੋਈਆਂ ਨੇ ਉਹਨਾਂ ਦੀ ਮਾਨਤਾ ਵਿੱਚ। ਹਾਂਜੀ,
ਸੋਈ ਅੰਤ ਦੈਹੈ ਤੇਰੇ ਕਰ ਮੈ ਨਿਕਾਰ ਕੈ।
ਫਿਰ ਉਹ ਤੋਂ ਤੈਨੂੰ ਪ੍ਰਾਪਤੀ ਕੀ ਹੋਊਗੀ? ਜਿਹੜੀ ਚੀਜ਼ ਦੀ ਤੂੰ ਪੂਜਾ ਕਰਦਾ ਉਸੇ ਦੀ ਪ੍ਰਾਪਤੀ ਹੋਊਗੀ। ਤੈਨੂੰ ਕਿਹਨੇ ਕਿਹਾ ਸੀ ਇਹ ਕਰਨ ਨੂੰ? ਕਿਹੜਾ ਗ੍ਰੰਥ ਕਹਿੰਦਾ? ਉਹਨੇ ਕਦ ਕਿਹਾ ਸੀ? shiv ਨੇ ਕਿਹੜਾ ਗ੍ਰੰਥ ਲਿਖਿਆ ਵੀ ਮੇਰੀ ਪੂਜਾ ਕਰਿਓ?
shiv ਨੇ ਤਾਂ ਕੋਈ ਗ੍ਰੰਥ ਲਿਖਿਆ ਨਹੀਂ, ਉਹਨੇ ਤਾਂ ਕੁਝ ਕਿਹਾ ਨਹੀਂ। ਇਹ ਸਭ ਕਾਲਪਨਿਕ ਧਰਮ ਨੇ, ਕਾਲਪਨਿਕ। ਹੁਣ ਹੁਕਮ ਦੇ ਨਾਲ ਜੰਮਣਾ ਮਰਨਾ, ਇਹਨਾਂ ਨੇ ਜੰਮਣਾ ਮਰਨਾ ling ਤੇ ਮੰਨ ਲਿਆ ਹੋਇਆ। ਹੁਣ ling ਮਰੀ ਹੋਈ ਬੋਡੀ ਦੇ ਵਿੱਚ ling ਹੈਗਾ, ਚਾਹੇ ਔਰਤ ਦੀ ਜਾਂ ਭਗ ਵੀ ਹੈਗਾ ling ਵੀ, ਉੱਥੋਂ ਤੁਸੀਂ ਔਲਾਦ ਪੈਦਾ ਕਰਕੇ ਦਿਖਾਓ। ਜਿਨ੍ਹਾਂ ਦੇ ਜੋਤ ਹੈ ਨਹੀਂ, ਸਰੀਰ ਦਾ ਤਾਂ ਕੋਈ ਮਤਲਬ ਹੀ ਨਹੀਂ, ਉਹ ਤਾਂ ਮਿੱਟੀ ਹੈ। ਤਾਂ ਜੜ ਬੁੱਧੀ ਹੋ ਗਈ ਨਾ ਫਿਰ, ਕਿਉਂਕਿ ਜੜ ਦੇ ਵਿੱਚ ਹੀ ਸ਼ਕਤੀ ਸਾਰੀ ਮੰਨਦੇ ਨੇ, ਬੁੱਧੀ ਉਹ ਜੜ ਹੈ ਉਹਨਾਂ ਦੀ। ਤਾਂ ਬਾਰ-ਬਾਰ ਮੈਂ ਕਹਿ ਦਿੰਦਾ ਇਹਨਾਂ ਦੀ ਜੜ ਬੁੱਧੀ ਹੈ, ਮਿਸ਼ਨਰੀ ਵਾਲਿਆਂ ਦੀ ਵੀ ਬੁੱਧੀ ਜੜ ਹੈ। ਹੁਣ ਜੜ ਬੁੱਧੀ ਦੀ ਇੱਥੇ ਗਾਂਹ ਇੱਕ ਇਸ਼ਾਰਾ ਹੋਊਗਾ, ਇੱਥੇ ਆਪਾਂ ਖੁਲਾਸਾ ਕਰਾਂਗੇ। ਇੱਕ ਸਾਖੀ ਵੀ ਆਈ ਹੋਈ ਹੈ ਜੜ ਬੁੱਧੀ ਦੀ ਪਿੱਛੇ। ਹਾਂ,
ਸੋਈ ਅੰਤ ਦੈਹੈ ਤੇਰੇ ਕਰ ਮੈਂ ਨਿਕਾਰ ਕੈ।
ਉਹੀ ਤੈਨੂੰ ਪ੍ਰਾਪਤੀ ਹੋਊ ਉੱਥੋਂ, ਫਿਰ ਤੇਰੇ ਹੱਥ 'ਚ ਉਹੀ ਮਿਲੂ ਤੈਨੂੰ, ਹੋਰ ਕੀ ਮਿਲੂ? ਜੇ ਪ੍ਰਾਪਤੀ ਹੈ ਤਾਂ ਉਹੀ ਚੀਜ਼ ਹੈ, ਕਿਉਂਕਿ ਜੈਸਾ ਸੇਵੇ ਤੈਸਾ ਹੋਏ। ਹਾਂ,
ਦੁਹਿਤਾ ਕੋ ਦੈਹੈ ਕੀ ਤੂੰ ਆਪਣ ਖਬੈ ਹੈ ਤਾ ਕੋ।
ਕੀ ਇਹ ਤੂੰ ling ਆਪਣੀ ਲੜਕੀ ਨੂੰ ਦੇ ਸਕਦਾ? ਆਹ ਗੱਲ ਸੀ ਜਿਹੜੀ ਮਿਸ਼ਨਰੀ ਕਹਿੰਦੇ ਨੇ, ਕਹਿਣਾ ਸੀ ਉਹਨਾਂ ਨੂੰ, ਕਹਿ ਰਹੇ ਨੇ ਸਾਨੂੰ। ਇਹ ਤਾਂ ਉਹਨਾਂ ਨੂੰ ਕਹੀ ਹੋਈ ਹੈ ਦਸਮ ਪਾਤਸ਼ਾਹ ਦੀ, ਜਿਹੜੀ ਅੱਜ ਕਹਿੰਦੇ ਨੇ। ਇਹ ਤਾਂ ਕਥਾ ਵਾਲੀ ਗੱਲ ਨਹੀਂ, ਇਹ ਤਾਂ ਇਹ ਤਾਂ ਅਸੀਂ ਉਹਨਾਂ ਲੋਕਾਂ ਨੂੰ ਕਹਿ ਰਹੇ ਹਾਂ ਜਿਹੜੇ ਲੋਕ ਇਹ ਕੰਮ ਕਰਦੇ ਨੇ। ਇਹਦੀ ਕਥਾ ਦੀ ਕੀ ਲੋੜ ਹੈ? ਅਸੀਂ ਕੀ ਦੇਖੋ ਨਾ, ਖਾਲਸਾ ਮੇਰੋ ਸਤਿਗੁਰ ਪੂਰਾ, ਸਤਿਗੁਰ ਪੂਰੇ ਨੇ ਕਿਵੇਂ ਤੁਸੀਂ ਉਹਨਾਂ ਨੂੰ ਹਟਾਉਣਾ ਹੈ, ਸਮਝਾ ਕੇ ਲਿਆਉਣਾ ਗੁਰਮਤਿ ਚ, ਉਹ ਸਾਡੇ ਕੋਲ ਬਹਿਸ ਤਿਆਰ ਕਰਕੇ ਦਿੱਤੀ ਹੋਈ ਹੈ। ਅਸੀਂ ਜੋ ਕਹਿਣਾ ਉਹਨਾਂ ਨੂੰ, ਉਪਦੇਸ਼ ਕਰਨਾ, ਇਹ ਉਪਦੇਸ਼ ਅਸੀਂ ਕਰਨਾ।
ਹੂੰ
ਕਿਹਨੂੰ ਕਰਨਾ? ਜਿਹੜਾ ling ਪੂਜਾ ਕਰਦਾ ਉਹਨੂੰ।
ਹੂੰ
ਸਿੱਖੀ ਨਾਲ ਇਹਦਾ ਕੀ ਸੰਬੰਧ ਹੈ? ਸਿੱਖਾਂ ਵਾਸਤੇ ਨਹੀਂ ਉਪਦੇਸ਼ ਹੈ ਇਹ। ਇਹ ਗ੍ਰੰਥ ਸਿੱਖਾਂ ਵਾਸਤੇ ਨਹੀਂ ਹੈ, ਇਹ ਗੈਰ ਸਿੱਖਾਂ ਵਾਸਤੇ ਹੈ। ਜਾਂ ਤਾਂ ਇਹ ਆਪ ਗੈਰ ਸਿੱਖ ਨੇ ਜਿਹੜੇ ਮਿਸ਼ਨਰੀ ਨੇ, ਜਾਂ ਉਹਨਾਂ ਦੇ ਭਾਈਵਾਲ ਨੇ, ਉਹਨਾਂ ਨੂੰ ਇਹ ਗੱਲਾਂ ਬੁਰੀਆਂ ਲੱਗਦੀਆਂ ਵੀ ਸਾਡੇ ਬੰਦਿਆਂ ਨੂੰ ਆਹ ਗੱਲ ਕਹਿੰਦੇ ਨੇ। ਅਸਲ 'ਚ ਇੱਥੋਂ ਚੀਜ਼ ਪੈਂਦੀ ਹੈ ਉਹਨਾਂ ਨੂੰ ਵੀ ਆਹ ਗੱਲਾਂ ਕਿਉਂ ਕਹਿਤੀਆਂ, ਵੀ ਇਹਨੂੰ ਤੁਸੀਂ ਗ੍ਰੰਥ ਨਾ ਮੰਨੋ। ਸਿੱਖਾਂ ਨੂੰ ਕਹੀ ਹੋਈ ਗੱਲ ਹੈ।
ਹਾਂ, ਉਹ ਜਿਹੜਾ ਕਰ ਰਿਹਾ ਪੂਜਾ ਉਹਨੂੰ ਕਿਹਾ।
ਜਿਹੜਾ ਪੂਜਾ ਕਰ ਰਿਹਾ ਕਰ ਇਹ ਤਾਂ ਫਿਰ ਇਹਨਾਂ ਦੇ ਪੂਜਾ ਕਰਦੇ ਹੋਣੇ ਨੇ। ਇੱਕ ਸਿੱਖ ਬਣਦਾ ਤਾਂ ਬਾਕੀ ਇਹਨਾਂ ਦਾ ਸਾਰਾ ਟੱਬਰ ਪੂਜਾ ਹੀ ਕਰਦਾ ਤਾਂ।
ਇਹ ਜਿਹੜੇ ਉਧਰਲੇ ਨੇ ਨਾ ਲਾਹੌਰ ਤੇ ਪਰੇ ਪਰੇ ਵਾਲੇ, ਇਹਨਾਂ ਦੇ ਇੱਕ ਸਿੱਖ ਬਣਦਾ ਹੁੰਦਾ ਸੀ, ਬਾਕੀ ਸਾਰੇ ਆਹੀ ਕੰਮ ਕਰਦੇ ਤੇ। ਹੁਣ ਇਹਨਾਂ ਦੇ ਖਿਲਾਫ ਹੈ, ਬਾਕੀ ਟੱਬਰ ਖਿਲਾਫ ਹੋ ਗਿਆ, ਉਹ ਵੀ ਆਹ ਹਟਾਓ ਤੁਸੀਂ, ਇਹ ਗ੍ਰੰਥ ਦੇ ਖਿਲਾਫ ਹੋ ਜਾਓ। ਇਹਨਾਂ ਨੇ ਸਟੈਂਡ ਲਿਆ ਹੋਇਆ ਇਹਦੇ ਖਿਲਾਫ। ਅੰਦਰੋਂ ਤਾਂ ਸਿੱਖ ਇਹ ਵੀ ਨਹੀਂ ਸੀ, ਉਹ ਤਾਂ ਰਣਜੀਤ ਸਿੰਘ ਨੇ ਕਹਿ ਪਤਾ ਕਿ ਸਿੱਖ ਬਣਿਆ ਕਰੋ, ਬਣਨਾ ਪੈ ਗਿਆ, ਹੁਕਮਨ ਬਣਨਾ ਪਿਆ।
ਹੂੰ
ਡਰਦਿਆਂ ਨੇ ਡੋਗਰਿਆਂ ਵਗੈਰਾ ਨੇ, ਉਹ ਫੌਜ ਦੇ ਵਿੱਚ ਆਦਮੀ ਜਾਣਾ ਹੁੰਦਾ ਸੀ ਵੀ ਇੱਕ ਬੰਦਾ ਦਿਆ ਕਰੋ।
ਹੂੰ
ਹਾਂਜੀ,
ਦੁਹਿਤਾ ਕੋ ਦਹਿ ਕੀ ਤੂੰ ਆਪਨ ਖਵੈ ਹੈ ਤਾ ਕੋ।
ਉਹਨੂੰ ਦੋਸਤਾਂ ਨੂੰ ਦੇਵੇਂਗਾ ਕਿ ਆਪ ਖਾਏਗਾ ਉਹਨੂੰ? ਹਾਂ,
ਯੋਹੀ ਤੋਹੇ ਮਾਰ ਹੈ ਰੇ ਸਦਾ shiv ਖਵਾਰ ਕੈ।
ਇਹ ਜਿਹੜਾ ਸਦਾ shiv ਹੈ ਤੈਨੂੰ ਖੁਆਰ ਕਰਕੇ ਮਾਰੂਗਾ ਜੇ ਤੂੰ ਇਹ ਰਾਹ ਨਾ ਛੱਡਿਆ। ਅਸਲ 'ਚ ਸਦਾ shiv ਜਿਹੜੀ ਸ਼ਕਤੀ ਹੈ ਨਾ, ਜਿਹਦੇ ਪਰਥਾਏ ਤੂੰ ਇਹ ਕੰਮ ਕਰਦਾ ਹੈ, ਤੈਨੂੰ ਖੁਆਰ ਕਰਕੇ ਜੰਮਣ ਮਰਨ 'ਚ ਉਸ ਉਸੇ ਦਾ ਪਾ ਕੇ ਰੱਖਿਆ ਹੋਇਆ। ਤੂੰ ਜੋ ਕੁਝ ਕਰ ਰਿਹਾ ਹੈ ਜਿਹਦੇ ਪਰਥਾਏ ਉਹੀ ਖੁਆਰ ਕਰ ਰਿਹਾ, ਤੈਨੂੰ ਖੁਆਰ ਕਰ ਕਰਕੇ ਜੰਮਣ ਮਰਨ 'ਚ ਉਸੇ ਨੇ ਰੱਖਿਆ ਹੋਇਆ। ਜਿਹੜਾ ਤੂੰ ਅਪਰਾਧ ਕਰ ਰਿਹਾ ਹੈ, ਇਹਨੂੰ ਅਪਰਾਧ ਮੰਨਿਆ ਦਸਮ ਪਾਤਸ਼ਾਹ ਨੇ, ਭਗਤੀ ਮੰਨਿਆ ਹੀ ਨਹੀਂ।
ਯੋਹੀ ਤੋਹੇ ਮਾਰ ਹੈ ਰੇ ਸਦਾ shiv ਖਵਾਰ ਕੈ।
ਸਦਾ shiv ਹੈ ਜਿਹੜਾ, ਇੱਥੇ ਸਦਾ shiv ਲਫ਼ਜ਼ ਵਰਤਿਆ,
ਹਾਂ, shiv ਨਹੀਂ ਵਰਤਦਾ, ਸਦਾ shiv.
ਜਿਹੜਾ ਸਦਾ shiv ਹੈ ਹੁਕਮ ਹੈ, ਜੋ ਸੱਚਖੰਡ ਵਾਸੀ ਨਿਰੰਕਾਰ ਹੈ, ਉਹ ਤੈਨੂੰ ਮਾਰ ਰਿਹਾ ਆਪਣੇ ਹੁਕਮਾਂ ਨਾਲ ਹੈ। ਤੂੰ ਪੁੱਠੀ ਬੁੱਧੀ ਲੱਗਿਆ ਹੋਇਆ ਨਾ, ਪੁੱਠੇ ਪਾਸੇ ਲੱਗਿਆ ਹੋਇਆ। ਹਾਂ,
ਵਿਜੈ ਛੰਦ।
ਕਿਉਂ ਘੜੀਐ ਘੜੀਐ ਮਾਰੀਏ, ਜਦ ਕੁਬੱਧ ਘੜਨੀ ਪਊ ਤਾਂ ਮਾਰ ਤਾਂ ਪਊ। ਹਾਂ।